ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਵੀਰ ਕੁੱਕੜ ਜੋਧਪੁਰ ਵਾਲਾ। ਆਪਾਂ ਬਾਬੇ ਬੈਠੇ ਆ ਆਪਣੀ ਸੱਥ 'ਚ ਪੁੱਛਾਂ ਦੀ ਇਹਨੂੰ ਤੇ ਗੱਲਬਾਤ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਥੇ ਲੈ ਸੰਗਦਾ ਕਿਉਂ ਆ?
ਬੋਲ।
ਸ- ਸੰਗਦਾ ਕਿਉਂ ਆ? ਹਾਂ ਵੀਰ, ਤੁਸੀਂ ਇੱਥੇ ਅਹ, ਬੈਠੇ ਹੋ ਸੱਥ ਤੇ, ਕੀ ਗੱਲਾਂ ਬਾਤਾਂ ਕਰਦੇ ਹੋ? ਸਾਨੂੰ ਕੋਈ ਗੱਲਬਾਤ ਦੱਸੋ ਇੱਕ ਅੱਧੀ, ਕੋਈ ਸੁਣਾ ਦੇ ਕੋਈ ਗੱਲ।
ਹਾਲੇ ਤਾਂ ਪੁੱਛ, ਮੈਨੂੰ ਨਹੀਂ ਹੁਣ ਆਉਂਦੀ।
ਕਿਉਂ?
ਚੁੱਪ ਕੀਤੇ ਤੋਂ ਕਿਹੜੇ ਤੋਂ ਬਣਾ ਲੈਂਦਾ, ਮੈਂ ਬੋਲੀ ਜਾਂਦਾ।
ਚਲੋ ਖਾਲਸਾ ਜੀ, ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦੱਸੋ ਜੀ, ਗੱਲਬਾਤ ਸੁਣਾਓ ਕੋਈ, ਕੋਈ ਪਿੰਡ ਬਾਰੇ ਦੱਸੋ ਕੋਈ।
ਹਾਂਜੀ, ਅਸੀਂ ਪਿੰਡ ਵਿੱਚ ਪਿੰਡ ਜੋਧਪੁਰ ਪੱਖ ਦੇ ਬੈਂਕ ਕੋਲ ਚੌਂਕ ਤੇ ਰਹਿੰਦੇ ਹਾਂ। ਇੱਥੇ ਚਾਰ ਸਵੇਰੋਂ ਮਸ਼ੀਨਰੀ ਆਉਂਦੀ ਹੈ, ਮੋਟਰਸਾਈਕਲ, ਕਾਰਾਂ, ਉਹਨਾਂ ਦਾ ਅਸੀਂ ਧਿਆਨ ਰੱਖਦੇ ਹਾਂ ਵੀ ਇੱਕ ਦੂਜੇ 'ਚ ਵੱਜਣ ਨਹੀਂ ਦਿੰਦੇ। ਬਾਕੀ ਇੱਥੋਂ ਸਾਥੋਂ ਆਉਣ ਜਾਣ ਵਾਲੇ ਕੋਈ ਮਾਨਸਾ ਦਾ ਰਾਹ ਪੁੱਛਦਾ, ਕੋਈ ਮਾੜੀ ਦਾ, ਕੋਈ ਯਾਤਰੀ ਦਾ, ਕੋਈ ਮੈਸਰਖਾਨੇ ਦਾ, ਕੋਈ ਭਾਗੀ ਤੌਰ ਦਾ, ਉਹਨਾਂ ਸਾਰਿਆਂ ਨੂੰ ਅਸੀਂ ਸਹੀ ਰਾਹ ਪਾਉਂਦੇ ਹਾਂ। ਤੇ ਬਾਕੀ ਇੱਥੇ ਅਸੀਂ ਹਰ ਵਕਤ ਮਸ਼ੀਨਰੀ ਦਾ ਜੇ ਕੋਈ ਇੱਕ ਦੂਜੇ ਨਾਲ ਟਕਰਾਉਂਦੀ ਆ, ਉਹਨਾਂ ਨੂੰ ਕਹਿੰਦੇ ਹਾਂ, ਹੱਥ ਦੇ ਕੇ ਰੋਕਦੇ ਹਾਂ ਵੀ ਗਾਂਹ ਮਸ਼ੀਨਰੀ ਆ ਰਹੀ ਹੈ। ਤੇ ਅੱਜ ਕੱਲ੍ਹ ਜੋ ਨੌਜਵਾਨ ਮਸ਼ੀਨਰੀਆਂ ਬਹੁਤ ਤੇਜ਼ ਤੋਰਦੇ ਆ, ਉਹਨਾਂ ਨੂੰ ਕਹਿ ਕੇ ਅਸੀਂ ਖੜਾ ਕੇ ਗਾਂਹ ਲੰਘਾਉਂਦੇ ਹਾਂ। ਹਜੇ ਤੱਕ ਮਹਾਰਾਜ ਦੀ ਕਿਰਪਾ ਹੈ, ਇਹ ਚੌਂਕ ਵਿੱਚ ਕੋਈ ਵੀ ਐਕਸੀਡੈਂਟ ਨਹੀਂ ਹੋਇਆ। ਤੇ ਦੂਸਰਾ ਤੁਹਾਨੂੰ ਪਹਿਲਾਂ ਵੀ ਦੱਸਤਾ, ਬਹੁਤ ਰਾਹਗੀਰ ਦੂਰੋਂ ਦੂਰੋਂ ਆਉਂਦੇ ਆ, ਜਿਨ੍ਹਾਂ ਨੂੰ ਅਸੀਂ ਇੱਥੇ ਸਾਡੇ ਨਾਲ ਦੇ ਸਾਥੀ ਵੀ ਹੁੰਦੇ ਆ, ਸਾਡੇ ਬਜ਼ੁਰਗ ਵੀ ਹੁੰਦੇ ਆ, ਉਹ ਮਾੜੀ ਨੂੰ, ਮਾਨਸਾ ਨੂੰ, ਯਾਤਰੀ ਨੂੰ, ਮੌੜ ਨੂੰ, ਬੁਰਸੇਮੇ ਨੂੰ, ਗਾਹਾਂ ਪਛਾਹਾਂ ਜਾਣ ਨੂੰ ਰਸਤੇ ਵੀ ਪਾਉਂਦੇ ਆ। ਬਾਕੀ ਇੱਥੇ ਅਸੀਂ ਆਪਸ ਵਿੱਚ ਭਾਈਚਾਰਕ ਸਾਂਝ ਹੈ ਸਾਡੀ ਤੇ ਆਪਸ ਵਿੱਚ ਗੱਲਾਂ ਬਾਤਾਂ ਕਰਦੇ ਹਾਂ, ਜੋ ਕਿ ਪਿੰਡਾਂ ਵਿੱਚ ਆਮ ਰਿਵਾਜ ਹੁੰਦਾ ਹੈ, ਉਹ ਅਸੀਂ ਇੱਥੇ ਆਪਸ ਵਿੱਚ ਇੱਕ ਦੂਜੇ ਨਾਲ ਦੁੱਖ ਸੁੱਖ ਸਾਂਝਾ ਵੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।